ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਖਾਤਰ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚ ਚੁੱਕੇ ਹਾਂ ਜੀ। ਤੇ ਜਿਹੜੀ ਅੱਜ ਤੁਸੀਂ ਕੋਠੀ ਦੇਖੋਗੇ, ਵਾਕਈ ਦੇਖਣ ਵਾਲੀ ਕੋਠੀ ਹੈ, ਚਾਹੇ ਖਰੀਦਣੀ ਨਾ ਹੋਵੇ ਪਰ ਕੋਠੀ ਨੂੰ ਦੇਖਣ ਵਾਲੀ ਹੈ। ਬਾਕੀ ਆਪਾਂ ਅੰਦਰ ਬਾਹਰੋਂ ਪੂਰੀ ਗੱਲ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਵੇਚਣ ਵਾਸਤੇ ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ ਜੀ। ਹੁਣ ਆਪਾਂ ਸਿੱਧੀ ਵੀਡੀਓ ਨੂੰ ਦੇਖਦੇ ਹਾਂ ਜੀ, ਜ਼ਿਆਦਾ ਟਾਈਮ ਆਪਾਂ ਖਰਾਬ ਨਹੀਂ ਕਰਦੇ। ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਇਹਦਾ ਪਹਿਲਾਂ ਤਾਂ ਫਰੰਟ ਦੇਖ ਲਓ, ਨੀਚੇ ਤੋਂ ਲੈ ਕੇ ਉੱਪਰ ਤੱਕ ਇਹਨਾਂ ਨੇ ਬਹੁਤ ਵਧੀਆ ਵੀਡੀਓ ਬਣਾਈ ਹੈ। ਬਾਕੀ ਜਿਹੜੀ ਆਹ ਕੋਠੀ ਪੈ ਜਾਂਦੀ ਹੈ ਕੋਰਨਰ ਤੇ ਬਣੀ ਹੋਈ ਹੈ, ਫਰੰਟ ਵੀ ਬਹੁਤ ਵਧੀਆ ਤੇ ਸਾਈਡ ਤੇ ਵੀ ਡਿਜ਼ਾਈਨ ਇਹਨਾਂ ਨੇ ਬਹੁਤ ਵਧੀਆ ਬਣਾ ਰੱਖਿਆ ਹੈ। ਬਾਕੀ ਆਪਾਂ ਨੂੰ ਪਾਰਕਿੰਗ ਲਈ ਕਾਫੀ ਸਪੇਸ ਮਿਲ ਜੂਗੀ, ਆਪਾਂ ਗੱਡੀਆਂ ਵੀ ਖੜਾ ਸਕਦੇ ਆਰਾਮ ਨਾਲ ਤੇ ਮੋਟਰਸਾਈਕਲ ਵੀ ਖੜ ਜਾਣਗੇ ਜੀ। ਬਾਕੀ ਸਾਈਡ ਵਾਲਾ ਦੇਖ ਲਓ ਤੁਸੀਂ, ਸਾਈਡ ਤੇ ਵੀ ਡਿਜ਼ਾਈਨ ਬਹੁਤ ਵਧੀਆ ਬਣਿਆ ਹੋਇਆ ਹੈ, ਫਰੰਟ ਵੀ ਵਧੀਆ, ਸਾਈਡ ਵੀ ਵਧੀਆ। ਬਾਕੀ ਜਿਹੜੀ ਕੋਠੀ ਹੈ ਨਵੀਂ ਬਣੀ ਹੋਈ ਹੈ ਤੇ ਸਾਰਾ ਕੰਮ ਜਿਹੜਾ ਕੰਪਲੀਟਡ ਆਪਾਂ ਨੂੰ ਕੀਤਾ ਕਰਾਇਆ ਮਿਲ ਜਾਊਗਾ। ਬਾਕੀ ਲਾਈਟਿੰਗ ਬਹੁਤ ਵਧੀਆ, ਬਹੁਤ ਸੋਹਣੀ ਇਹਨਾਂ ਨੇ ਕਰਵਾਈ ਹੋਈ ਹੈ। ਜਿਹੜੀ ਡੈਕੋਰੇਸ਼ਨ ਵਾਸਤੇ ਲਾਈਟਾਂ ਵਗੈਰਾ ਲੱਗਦੀਆਂ ਹੁੰਦੀਆਂ ਕੰਧਾਂ ਤੇ, ਉਹ ਵੀ ਇਹਨਾਂ ਨੇ ਬਹੁਤ ਵਧੀਆ ਲਗਵਾ ਰੱਖੀਆਂ। ਬਾਕੀ ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ। ਤੁਹਾਨੂੰ ਮੈਂ ਅੰਦਰ ਬਾਹਰੋਂ ਸਾਰੀ ਦਿਖਾਊਂਗਾ। ਜਦੋਂ ਤੁਸੀਂ ਵੀਡੀਓ ਨੂੰ ਦੇਖ ਲਈ, ਸਾਰੀ ਕੋਠੀ ਤੁਸੀਂ ਦੇਖ ਲਈ, ਉਹ ਤੋਂ ਬਾਅਦ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਤੁਹਾਨੂੰ ਕੋਠੀ ਹੈ ਜਿਹੜੀ ਕਿਵੇਂ ਦੀ ਲੱਗੀ, ਕਿਉਂਕਿ ਦੇਖਣ ਵਾਲੀ ਕੋਠੀ ਹੈ ਜੀ, ਕਿਉਂਕਿ ਬਣੀ ਵੀ ਇੰਨੀ ਸ਼ੌਂਕ ਨਾਲ ਹੋਈ ਹੈ, ਬਣਾਈ ਵੀ ਸ਼ੌਂਕ ਨਾਲ ਹੋਈ ਹੈ ਤੇ ਬਹੁਤ ਵਧੀਆ ਲਗਜ਼ਰੀ ਕੋਠੀ ਹੈ ਜੀ। ਤੇ ਇੱਕ ਗੱਲ ਹੋਰ ਜੀ, ਇੱਕ ਸਰਦੂਲਗੜ੍ਹ ਮਾਨਸਾ ਏਰੀਆ 'ਚ ਰਿਟਜ਼ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਖੜੀ ਹੈ ਤੇ ਉਹਨਾਂ ਨੇ ਸੇਲ ਕਰਨੀ ਹੈ, ਜਲਦੀ ਸੇਲ ਕਰਨੀ ਹੈ ਕਿਸੇ ਕਾਰਨ ਕਰਕੇ। ਤੇ ਉਹਨਾਂ ਨੇ ਕਿਹਾ, ਕਾਫੀ ਵਾਰ ਉਹਨਾਂ ਨੇ ਕਿਹਾ ਜੀ, ਤੇ ਆਪਾਂ ਵੈਸੇ ਗੱਡੀਆਂ ਦੀ ਐਡਵਰਟਾਈਜ਼ਮੈਂਟ ਇਸ ਚੈਨਲ ਤੇ ਕਰਦੇ ਤਾਂ ਹੈ ਨਹੀਂ, ਪਰ ਉਹਨਾਂ ਨੇ ਜ਼ਿਆਦਾ ਹੀ ਫੋਨ ਲਾਏ ਮੈਨੂੰ ਤੇ ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਸੀਗੇ ਐਚ ਆਰ ਨੰਬਰ ਹੈ ਤੇ ਦੋ ਹਜ਼ਾਰ ਬਾਰਾਂ ਮਾਡਲ ਹੈ, ਚਿੱਟੇ ਰੰਗ ਦੀ ਰਿਟਜ਼ ਵੀ ਡੀ ਆਈ ਗੱਡੀ ਹੈ, ਮਾਨਸਾ ਸਰਦੂਲਗੜ੍ਹ ਏਰੀਆ 'ਚ। ਤੇ ਨੰਬਰ ਆਪਾਂ ਉਹਨਾਂ ਦਾ ਸਕਰੀਨ ਤੇ ਦੇ ਰੱਖਿਆ, ਜੇ ਕਿਸੇ ਨੂੰ ਲੋੜ ਹੋਵੇ, ਖਰੀਦਣ ਦਾ ਕੋਈ ਚਾਹਵਾਨ ਹੈ ਤਾਂ ਉਹਨਾਂ ਨਾਲ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਚੱਲਦੇ ਜੀ ਆਪਾਂ ਅੰਦਰ, ਤੇ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਥੋੜਾ ਬਹੁਤਾ ਕੰਮ ਚੱਲ ਰਿਹਾ ਜੀ, ਪਰ ਆਪਾਂ ਨੂੰ ਤਾਂ ਸਾਰੀ ਕੋਠੀ ਆਹ ਕੰਪਲੀਟਡ ਮਿਲੂਗੀ, ਕੋਈ ਕੰਮ ਆਪਾਂ ਨੂੰ ਨਹੀਂ ਕਰਾਉਣਾ ਪੈਣਾ ਜੀ। ਬਾਕੀ ਲਾਈਟਿੰਗ, ਡਾਊਨ ਸੀਲਿੰਗ, ਜੋ ਵੀ ਸ਼ੀਸ਼ੇ ਵਗੈਰਾ ਹੁੰਦੇ ਆ, ਜੋ ਵੀ ਡੈਕੋਰੇਸ਼ਨ ਵਾਸਤੇ ਹੁੰਦਾ, ਹਰ ਚੀਜ਼ ਆਪਾਂ ਨੂੰ ਬਣੀ ਬਣਾਈ ਮਿਲੂਗੀ ਜੀ। ਤੇ ਜੇ ਤੁਸੀਂ ਕਿਚਨ ਦੇਖੋਗੇ, ਬਹੁਤ ਵਧੀਆ ਮਾਡਰਨ ਤਰੀਕੇ ਨਾਲ ਕਿਚਨ ਆਪਾਂ ਨੂੰ ਤਿਆਰ ਮਿਲੂਗਾ। ਬੈੱਡਰੂਮ ਬਹੁਤ ਖੁੱਲੇ ਡੁੱਲੇ ਮਿਲ ਜਾਣਗੇ। ਬਾਕੀ ਜਿੰਨੇ ਡੋਰ ਲੱਗੇ ਹੋਏ ਆ, ਜਿੰਨੇ ਗੇਟ ਲੱਗੇ ਹੋਏ ਆ, ਤੁਸੀਂ ਆਪੇ ਦੇਖ ਲਓ, ਬਹੁਤ ਵਧੀਆ ਨੇ। ਪੂਰੀ ਪਾਲਿਸ਼ ਲੱਗੀ ਹੋਈ ਹੈ ਗੇਟਾਂ ਤੇ, ਬਹੁਤ ਵਧੀਆ ਚਮਕ ਧਮਕ ਬਣੀ ਹੋਈ ਹੈ। ਬਾਕੀ ਅੰਦਰੋਂ ਤੁਸੀਂ ਦੇਖ ਲਓ, ਲਾਈਟਿੰਗ ਬਹੁਤ ਵਧੀਆ, ਡਾਊਨ ਸੀਲਿੰਗ ਕਰਵਾਈ ਹੋਈ ਹੈ ਤੇ ਐਲ ਸੀ ਡੀ ਵਾਸਤੇ ਪੈਨਲ ਪੂਨਲ ਪੂਰੇ ਆਪਾਂ ਨੂੰ ਬਣੇ ਹੋਏ ਮਿਲ ਜਾਣਗੇ। ਕੋਠੀ ਦਾ ਨਕਸ਼ਾ ਬਹੁਤ ਵਧੀਆ ਜੀ ਤੇ ਕੋਠੀ ਹੈ ਜਿਹੜੀ ਆਹ ਡਬਲ ਸਟੋਰੀ ਹੈ। ਤੇ ਤੁਸੀਂ ਕਿਚਨ ਦੇਖੋ ਜੀ ਪਹਿਲਾਂ ਤਾਂ, ਹਰ ਪਾਸਿਓਂ ਹਰ ਤਰ੍ਹਾਂ ਦਾ ਸਾਰਾ ਕੰਮ ਕੋਠੀ ਦੇ ਵਿੱਚ ਤੇ ਆ ਜਿਹੜਾ ਕਿਚਨ ਦੇਖ ਰਹੇ ਹੋ ਇਹਦੇ ਵਿੱਚ ਹੋਇਆਗਾ। ਬਾਕੀ ਜੋ ਵੀ ਟੂਟੀਆਂ ਵਗੈਰਾ ਰਹਿੰਦੀਆਂ ਆਪਾਂ ਨੂੰ ਲਾ ਕੇ ਦੇਣਗੇ। ਬਾਕੀ ਕੋਠੀ ਹੈ ਜਿਹੜੀ ਜਮਾਂ ਨਵੀਂ ਬਣੀ ਹੋਈ ਹੈ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਕੋਠੀ ਦੇਖਣ ਯੋਗ ਹੈ ਜੀ। ਬਾਕੀ ਜੋ ਵੀ ਰੰਗ ਵਗੈਰਾ ਹੋਇਆ, ਜੋ ਵੀ ਡਾਊਨ ਸੀਲਿੰਗ ਹੋਈ ਹੈ ਤੇ ਜੋ ਵੀ ਮਟੀਰੀਅਲ ਲੱਗਿਆ ਹੋਇਆ, ਜੋ ਵੀ ਲੱਕੜ ਲੱਗੀ ਹੋਈ ਹੈ, ਬਹੁਤ ਵਧੀਆ ਕੁਆਲਿਟੀ ਦੀ ਇਹਨਾਂ ਨੇ ਲਗਵਾਈ ਹੋਈ ਹੈ। ਇਹਨਾਂ ਨਾਲ ਮੇਰੀ ਪੂਰੀ ਗੱਲ ਹੋਈ ਸੀ, ਇਹਨਾਂ ਨੇ ਦੱਸਿਆ ਵੀ ਸਾਰਾ ਕੁਝ ਕੰਪਲੀਟਡ ਮਿਲੂਗਾ, ਜੋ ਵੀ ਸਮਾਨ ਲੱਗਿਆ ਹੋਇਆ, ਜੋ ਵੀ ਲਾਈਟਿੰਗ ਦਾ, ਜੋ ਵੀ ਬਾਥਰੂਮ ਦਾ, ਸਾਰਾ ਕੁਝ ਬਹੁਤ ਵਧੀਆ ਇਹਨਾਂ ਨੇ ਲਗਵਾਇਆ ਹੋਇਆ ਹੈ। ਬਾਕੀ ਜੋੜੀਆਂ ਜੋ ਵੀ ਲੱਗੀਆਂ ਹੋਈਆਂ, ਜੋ ਵੀ ਪੱਲੇ ਗੇਟ ਲੱਗੇ ਹੋਏ ਆ, ਤੁਸੀਂ ਆਪੇ ਦੇਖ ਲਓ, ਬਹੁਤ ਵਧੀਆ ਸ਼ੌਂਕ ਨਾਲ ਲਗਵਾਏ ਹੋਏ ਨੇ। ਬਾਕੀ ਬਾਥਰੂਮ ਏਰੀਆ ਬਹੁਤ ਵਧੀਆ ਮਿਲ ਜੂਗਾ ਆਪਾਂ ਨੂੰ, ਬਾਥਰੂਮ ਜਿਹੜਾ ਬਣਿਆ ਹੋਇਆ ਬਹੁਤ ਵਧੀਆ ਹੈਗਾ। ਬਾਕੀ ਬੈੱਡਰੂਮ ਬਹੁਤ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਤੇ ਕੋਠੀ ਦੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ ਡੇਢ ਸੌ ਸਕੁਆਇਰ ਗੱਜ 'ਚ ਬਣੀ ਹੋਈ ਹੈ, ਲਗਜ਼ਰੀ ਕੋਰਨਰ ਕੋਠੀ ਹੈ ਜੀ ਆਹ। ਸੈਕਟਰ ਇੱਕ ਸੌ ਪੱਚੀ ਸਨੀ ਇਨਕਲੇਵ ਮੋਹਾਲੀ, ਮੋਹਾਲੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਇੱਕ ਸੌ ਪੱਚੀ ਸਨੀ ਇਨਕਲੇਵ ਜੀ, ਠੀਕ ਹੈ ਜੀ। ਤੇ ਆਪਾਂ ਨੂੰ ਕੋਈ ਕੰਮ ਕਰਾਉਣ ਦੀ ਲੋੜ ਨਹੀਂ, ਜਦੋਂ ਆਪਾਂ ਖਰੀਦਾਂਗੇ, ਖਰੀਦਣ ਤੋਂ ਬਾਅਦ ਸਿੱਧਾ ਆਪਾਂ ਰਹਿਣਾ ਸ਼ੁਰੂ ਕਰਨਾ, ਇਹੋ ਜਿਹਾ ਕੰਮ ਹੈ ਜੀ। ਤੇ ਕੋਠੀ ਉੱਪਰੋਂ ਵੀ ਪੂਰੀ ਤਿਆਰ ਹੈ ਤੇ ਨੀਚੋਂ ਤਾਂ ਤੁਸੀਂ ਦੇਖ ਰਹੇ ਹੋ ਜੀ ਡਬਲ ਸਟੋਰੀ ਹੈ। ਤੇ ਇੱਕ ਸੌ ਪੰਜਾਹ ਗਜ ਮਤਲਬ ਕਿ ਡੇਢ ਸੌ ਸਕੁਆਇਰ ਗੱਜ ਬਣੀ ਹੋਈ ਹੈ। ਤੇ ਰੇਟ ਥੋੜ੍ਹਾ ਜਿਹਾ ਜ਼ਿਆਦਾ ਮਿਲੂਗਾ ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਚੰਡੀਗੜ੍ਹ ਮੋਹਾਲੀ ਸਾਈਡ ਰੇਟ ਕੀ ਹੈ। ਬਾਕੀ ਕੋਠੀ ਤੁਸੀਂ ਆਪ ਹੀ ਦੇਖ ਲਓ, ਪੂਰੀ ਲਗਜ਼ਰੀ ਬਣੀ ਹੋਈ ਹੈ। ਇਹਨਾਂ ਨੇ ਡਿਮਾਂਡ ਇੱਕ ਕਰੋੜ ਤੇ ਪਚਵੰਜਾ ਲੱਖ ਪਾਈ ਹੈ ਜੀ। ਬਾਕੀ ਕਹਿੰਦੇ ਸੀਗੇ ਵੀ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ, ਕੋਈ ਇਸ਼ੂ ਵਾਲੀ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਇੱਕ ਵਾਰੀ ਡਿਮਾਂਡ ਆ, ਕਿਸੇ ਨੇ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਤਾਂ ਓਨਰ ਨਾਲ ਜਿਹੜੇ ਹੈਗੇ ਆ ਉਹਨਾਂ ਨਾਲ ਗੱਲ ਕਰ ਸਕਦੇ ਹੋ। ਨੰਬਰ ਆ ਉਹਨਾਂ ਦਾ ਚੁਰਾਸੀ ਦੋ ਸੌ ਚੁਹੱਤਰ ਪੰਜਾਹ ਸੱਤ ਸੌ ਇਕੱਤੀ। ਦੁਬਾਰਾ ਫਿਰ ਤੋਂ ਦੱਸ ਦਿੰਦਾ ਤੁਹਾਨੂੰ, ਚੁਰਾਸੀ ਦੋ ਸੌ ਚੁਹੱਤਰ ਪੰਜਾਹ ਸੱਤ ਸੌ ਇਕੱਤੀ। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੋ ਵੀ ਗੱਲ ਤੁਸੀਂ ਕਰਨੀ ਹੋਵੇ। ਬਾਕੀ ਵੀਡੀਓ ਚੱਲ ਰਹੀ ਹੈ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕੋਠੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਕਰਕੇ ਦੱਸਿਓ ਜਰੂਰ ਜੀ। ਕਮੈਂਟ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਸਾਰੇ ਜਣੇ ਜਰੂਰ ਕਰਿਓ ਤੇ ਤੁਹਾਡੇ ਕਮੈਂਟਾਂ ਦਾ ਮੈਂ ਵੇਟ ਕਰੂੰਗਾ, ਉਡੀਕ ਕਰੂੰਗਾ ਜੀ। ਤੇ ਜਰੂਰ ਕਰਿਓ, ਸਾਰੇ ਕਮੈਂਟ ਮੈਂ ਹਰ ਰੋਜ਼ ਪੜ੍ਹਦਾ ਹੁੰਦਾ। ਬਾਕੀ ਤੁਹਾਡੇ ਕਰਕੇ ਸਾਰਾ ਕੁਝ ਤੁਸੀਂ ਵੀਡੀਓ ਦੇਖਦੇ ਹੋ ਤਾਂ ਹੀ ਆਪਾਂ ਆਉਂਦੇ ਹਾਂ ਜੀ। ਤੁਸੀਂ ਬਹੁਤ ਸਪੋਰਟ ਕਰਦੇ ਹੋ, ਇੰਨਾ ਪਿਆਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਠੀ ਹੈ ਜੀ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਚਾਹੇ ਕਿਸੇ ਵੀ ਏਰੀਆ 'ਚ ਹੈ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਤੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਜੀ। ਤੇ ਜਿਹੜੀ ਵੀਡੀਓ ਬਣਾਉਂਗੇ, ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਆ, ਜਿਹੜੀ ਤੁਸੀਂ ਵੀਡੀਓ ਦੇਖੀ, ਜਿਵੇਂ ਕਿ ਇਹਨਾਂ ਨੇ ਬਾਹਰ ਤੋਂ ਬਣਾਉਣੀ ਸ਼ੁਰੂ ਕੀਤੀ ਜੀ ਤੇ ਬਿਲਕੁਲ ਆਰਾਮ ਨਾਲ ਇਹਨਾਂ ਨੇ ਵੀਡੀਓ ਬਣਾਈ। ਜ਼ਿਆਦਾ ਫੋਨ ਹਿੱਲਣ ਵੀ ਨਾ ਦਿਆ ਕਰੋ ਜੀ, ਵਧੀਆ ਟਿਕਾ ਕੇ ਵੀਡੀਓ ਬਣਾਇਆ ਕਰੋ, ਸਾਰਾ ਫਰੰਟ ਦਿਖਾਇਆ ਕਰੋ ਆਸੇ ਪਾਸੋਂ ਤੇ ਬਿਲਕੁਲ ਆਰਾਮ ਨਾਲ ਅੰਦਰ ਬਾਹਰੋਂ ਕਿਚਨ ਜੋ ਵੀ ਆਪਣਾ ਸਾਰਾ ਕੁਝ ਹੁੰਦਾ, ਸਾਰਾ ਕੁਝ ਵਧੀਆ ਤਰੀਕੇ ਨਾਲ ਦਿਖਾਇਆ ਕਰੋ ਜੀ। ਤੇ ਉਸ ਤੋਂ ਬਾਅਦ ਆਪਾਂ ਬਿਲਕੁਲ ਫਰੀ ਦੇ ਵਿੱਚ ਬਹੁਤ ਜਲਦ ਐਡ ਆਪਾਂ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਵੀ ਨਹੀਂ ਹੁੰਦਾ ਜੀ, ਆਪਣਾ ਸਾਰਾ ਕੰਮ ਜਿਹੜਾ ਬਿਲਕੁਲ ਫਰੀ ਦੇ ਵਿੱਚ ਹੈ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਕਰੋ ਜੀ ਕਮੈਂਟ, ਠੀਕ ਹੈ ਜੀ। ਤੇ ਜੇ ਕਿਸੇ ਨੇ ਵੇਚਣੀ ਹੈ ਤਾਂ ਭੇਜੋ ਆਪਣੇ ਕੋਲੇ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਤੇ ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤਾਂ ਨੀਚੇ ਇੱਕ Subscribe ਦਾ ਬਟਨ ਹੈ ਜੀ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਸਕੇ ਜੀ। ਤੇ ਆਪਾਂ ਹਰ ਰੋਜ਼ ਨਵੀਆਂ ਕੋਠੀਆਂ ਤੇ ਨਵੇਂ ਮਕਾਨ ਘਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਠੀਕ ਹੈ ਜੀ। ਬਾਕੀ ਲਾਈਕ ਜ਼ਰੂਰ ਕਰ ਦਿਓ, ਹੌਸਲਾ ਜਿਹਾ ਵਧਾਇਆ ਕਰੋ ਜੀ। ਤੇ ਕੁਝ ਕੁ ਆਪਾਂ ਕਮੈਂਟ ਪੜ੍ਹਦੇ ਹਾਂ ਤੇ ਤੁਹਾਨੂੰ ਦੱਸਦਾ ਮੈਂ, ਤੇ ਜ਼ਿਆਦਾ ਲੰਮੀ ਵੀਡੀਓ ਆਪਾਂ ਕਰਦੇ ਨਹੀਂ। ਤੇ ਆਪਣੇ ਕੋਲੇ ਪਹਿਲਾ ਜਿਹੜਾ ਕਮੈਂਟ ਪਹੁੰਚਿਆ, ਇਹਨਾਂ ਦਾ ਨਾਮ ਹੈ ਕਿਰਨ ਭੱਟੀ, ਮੇਰੀ ਭੈਣ ਨੇ। ਇਹਨਾਂ ਨੇ ਕਿਹਾ ਮੱਖੂ ਜੀਰੇ ਏਰੀਏ 'ਚ ਘਰ, ਜੇ ਕਿਸੇ ਕੋਲੇ ਹੈਗਾ ਜੀ ਤਾਂ ਮੱਖੂ ਜਾਂ ਜੀਰੇ ਏਰੀਏ 'ਚ ਆਪਣੇ ਕੋਲੇ ਭੇਜੋ, ਤੁਹਾਡਾ ਮਕਾਨ ਆ ਜਾਂ ਕੋਠੀ ਹੈ, ਜਲਦੀ ਸੇਲ ਹੋ ਜਾਊਗਾ ਜੀ। ਤੇ ਮੋਨੀ ਕੁਮਾਰ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਜਲੰਧਰ ਏਰੀਏ 'ਚੋਂ ਕਿਹਾ। ਤੇ ਜਲੰਧਰ ਏਰੀਏ 'ਚੋਂ ਆਪਾਂ ਕੱਲ੍ਹ ਵੀਡੀਓ ਪਾਈ ਸੀਗੀ, ਉਹ ਤੁਸੀਂ ਦੇਖੋ ਜੀ, ਉਹਦੇ ਵਿੱਚ ਆਪਾਂ ਮਕਾਨ ਪਾਇਆ ਸੀਗਾ ਬਹੁਤ ਵਧੀਆ ਵਧੀਆ ਰੇਟ 'ਚ, ਤੁਸੀਂ ਉਹ ਚੈੱਕ ਕਰੋ ਜੀ ਕੱਲ੍ਹ ਵਾਲੀ ਵੀਡੀਓ। ਤੇ ਨਿਰਮਲ ਸਿੰਘ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਅੰਮ੍ਰਿਤਸਰ ਤੋਂ ਪੱਚੀ ਲੱਖ ਤੱਕ ਦੀ ਡਿਮਾਂਡ ਪਾਈ ਹੈ, ਜ਼ਰੂਰ ਜੀ ਆਪਾਂ ਲੈ ਕੇ ਪਹੁੰਚਾਂਗੇ। ਤੇ ਸੁਨੀਤਾ ਇਹਨਾਂ ਦਾ ਨਾਮ ਹੈ ਜੀ, ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਮੋਗੇ ਏਰੀਏ ਚੋਂ, ਤੇ ਮੋਗੇ ਏਰੀਏ ਚੋਂ ਆਪਾਂ ਜਲਦੀ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਆਪਣੇ ਕੋਲੇ ਹਰ ਏਰੀਆ 'ਚ ਡਿਮਾਂਡ ਆਉਂਦੀ ਰਹਿੰਦੀ ਹੈ ਜੀ, ਤੁਸੀਂ ਕਮੈਂਟ ਆ ਜਿਹੜੇ ਕਰਦੇ ਹੋ, ਠੀਕ ਹੈ ਜੀ, ਤੁਹਾਡੀ ਆਪਾਂ ਡਿਮਾਂਡ ਪੂਰੀ ਕਰਾਂਗੇ। ਤੇ ਕਿਸੇ ਕੋਲ ਹੈਗੀ ਹੈ ਜੀ ਕਿਸੇ ਵੀ ਏਰੀਆ 'ਚ ਕੋਠੀ, ਮਕਾਨ, ਘਰ, ਆਪਣੇ ਕੋਲੇ ਭੇਜੋ। ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਤੁਹਾਡੀ ਜਿਹੜੀ ਕੋਠੀ, ਮਕਾਨ, ਘਰ ਆ ਉਹ ਸੇਲ ਹੋ ਜਾਊਗਾ ਜਲਦੀ ਤੋਂ ਜਲਦੀ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਅਗਲੀ ਵੀਡੀਓ 'ਚ ਕਿਹੜੀ ਆ ਕਿਹੜੇ ਏਰੀਆ 'ਚੋਂ ਕਿੰਨੇ ਰੇਟ ਤੱਕ ਕੋਠੀ, ਮਕਾਨ, ਘਰ ਲੈ ਕੇ ਪਹੁੰਚੀਏ, ਦੱਸੋ ਮੈਨੂੰ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਦੱਸਿਓ ਜਰੂਰ ਕਮੈਂਟ ਕਰਕੇ।